ਲੈ ਵੀ ਆਡੀਓ ਜੇ ਵਧੀਆ ਗੋਲ ਨਜ਼ਾਰੇ ਲੈਣੇ ਨੇ, ਫਿਰ ਵੀਡੀਓ ਨੂੰ ਸਾਰੀ ਦੇਖਿਓ ਮੇਰੇ ਭਾਈ। ਅੱਜ ਤੁਹਾਡਾ ਭੌਂਦੂ ਜੱਟ ਸਮਾਰ ਕੇ ਚੱਕੂਗਾ ਜਹਾਜ਼ ਦੇ ਗੇੜੇ ਗਿਣਨ ਵਾਲੇ ਪੱਤਰਕਾਰਾਂ ਤੇ ਭਗਵੰਤ ਮਾਨ ਵਾਲੇ ਮਸਲੇ ਤੋਂ ਰਜਾਈ। ਇੱਕ ਬੇਨਤੀ ਹੋਰ ਆ, ਬਾਈ ਬਣ ਕੇ ਕੱਲੇ ਨਜ਼ਾਰੇ ਲੈ ਕੇ ਵੀਡੀਓ ਦੇ ਖੰਮਣੀ ਟਿੱਕਾ ਲਾ ਕੇ ਨਾ ਛੱਡ ਜਿਓ, ਨਾਲ ਦੀ ਨਾਲ ਝੱਟ ਮੰਗਣੀ ਤੇ ਫੱਟ ਵਿਆਹ ਵੀ ਧਰ ਦਿਓ। ਮਤਲਬ ਕੱਲਾ ਲਾਈਕ ਕਮੈਂਟ ਕਰਕੇ ਨਾ ਛੱਡ ਜਿਓ, ਨਾਲ ਦੀ ਨਾਲ ਸ਼ੇਅਰ ਵੀ ਕਰ ਦਿਓ। ਐਂ ਕਿਉਂ ਕਰਦੇ ਹੁੰਨੇ ਹੋ ਯਾਰ? ਭਗਵੰਤ ਮਾਨ ਨੂੰ ਵੋਟਾਂ ਤੋਂ ਪਹਿਲਾਂ ਮੂਵੀ ਸੌਦੇ 'ਚ ਖਰੀਦ ਕੇ ਧਰੀਆਂ ਹੋਈਆਂ ਗੱਪਾਂ ਦੀਆਂ ਬੋਰੀਆਂ ਅੱਜ ਮਾਸਾ ਮਾਸਾ ਕਰਕੇ ਤੋਲਣੀਆਂ ਪੈ ਗਈਆਂ। ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਹਾਂ ਸੇ ਚਲਾ ਹੋਤਾ ਹੈ। ਆਈਆਂ ਜੀਆਂ ਗੱਲਾਂ ਦੀਆਂ ਨੌਹਾਂ ਨਾਲ ਦਿੱਤੀਆਂ ਹੋਈਆਂ ਗੰਢਾਂ ਅੱਜ ਦੰਦਾਂ ਨਾਲ ਖੋਲਣੀਆਂ ਪੈ ਗਈਆਂ। ਲੈ ਵੀ ਆਜੋ ਫਿਰ ਅੱਜ ਭਗਵੰਤ ਮਾਨ ਤੇ ਪੱਤਰਕਾਰ ਵਾਲੇ ਮਸਲੇ ਤੇ ਸਾਡੀ ਰਿਸ਼ਤੇਦਾਰੀ ਵਾਲੇ ਗਪੌੜ ਸੰਖ ਦੀ ਕਹਾਣੀ ਸੁਣਾਵਾਂ। ਲਓ ਵੀ, ਸਾਡੀ ਰਿਸ਼ਤੇਦਾਰੀ 'ਚ ਹੁੰਦਾ ਸੀ ਇੱਕ ਗਪੌੜ ਸੰਖ, ਇੱਕ ਝੱਡੂ ਜਿਹਾ ਬੰਦਾ। ਉਹਦੇ ਨਾਲ ਬਣੀ ਕੀ, ਚੁਗਲੀਆਂ ਚਗਲੀਆਂ ਕਰਕੇ ਗਵਾਂਢੀਆਂ ਦੀ ਲੜਾਈ ਪਵਾਉਣ ਦੇ ਮਸਲੇ 'ਚ ਉਹਦੀਆਂ ਕੇਸ 'ਚ ਉਂਗਲਾਂ ਧਸ ਗਈਆਂ, ਜਿਵੇਂ ਆ ਜਹਾਜ਼ ਦੇ ਗੇੜੇ ਗਿਣ ਕੇ ਗੋਗੋ ਰਾਣੀਆਂ ਫਸ ਗਈਆਂ। ਚਲੋ ਜੀ, ਉਹ ਚਲਿਆ ਗਿਆ ਵਕੀਲ ਕੋਲੇ। ਹੁਣ ਜਦੋਂ ਕੰਮ ਅੜਿਆ ਪਿਆ ਤੀ, ਗੇਰ ਫਸਿਆ ਪਿਆ ਤੀ, ਉਦੋਂ ਤਾਂ ਗਪੌੜ ਸੰਖ ਨੂੰ ਫਟਕੜੀ ਦੇ ਟੁਕੜੇ ਵਰਗਾ ਵਕੀਲ ਵੀ ਲੱਗੇ ਖੰਡ ਦਾ ਡਲਾ, ਜਿਵੇਂ ਇਹਨਾਂ ਨੂੰ ਬਾਈ ਤੋਂ ਪਹਿਲਾਂ ਯੂਟਿਊਬਰ ਤੇ ਫੇਸਬੁੱਕੀਏ ਲੱਗਦੇ ਸੀ ਖੰਡ ਦਾ ਕੜਾਹ। ਵਕੀਲ ਕਹਿੰਦਾ, ਦੇਖ ਬਈ, ਕੰਮ ਤਾਂ ਮੈਂ ਤੇਰਾ ਕਰ ਦੂੰ, ਪਰ ਮੇਰੀਆਂ ਕੁਝ ਫੀਸ ਵਾਲੇ ਮਸਲੇ 'ਚ ਸ਼ਰਤਾਂ ਨੇ। ਗਪੌੜ ਸੰਖ ਕਹਿੰਦਾ, ਵਕੀਲ ਸਾਹਿਬ ਕਿਉਂ ਕਰਦੇ ਹੋ ਪਰਵਾਹ, ਤੂੰ ਮੇਰਾ ਆਹ ਮਸਲੇ ਤੋਂ ਖਹਿੜਾ ਛਡਵਾ, ਤੇਰੀਆਂ ਸਾਰੀਆਂ ਸ਼ਰਤਾਂ ਪੂਰੀਆਂ ਕਰੂੰਗਾ। ਜਿਵੇਂ ਉਹ ਕਹਿੰਦਾ ਹੁੰਦਾ ਸੀ ਵੀ ਜਿੱਥੇ ਕਹੋਗੇ ਨਾਲ ਖੜੂੰਗਾ। ਲਓ ਵੀ, ਗਪੌੜ ਸੰਖ ਦੀਆਂ ਗੱਲਾਂ 'ਚ ਆ ਕੇ ਵਕੀਲ ਨੇ ਛੱਡਤੀਆਂ ਕੋਰਟ 'ਚ ਦਲੀਲਾਂ ਤੇ ਦਲੀਲਾਂ, ਜਿਵੇਂ ਬਾਈ ਤੋਂ ਪਹਿਲਾਂ ਫੇਸਬੁੱਕੀ ਪੱਤਰਕਾਰਾਂ ਨੇ ਛੱਡੀਆਂ ਤੀ ਅਪੀਲਾਂ ਤੇ ਅਪੀਲਾਂ। ਫਿਰ ਜਦੋਂ ਆਈ ਫੈਸਲੇ ਦੀ ਪੇਸ਼ੀ, ਵਕੀਲ ਸਾਹਿਬ ਨੇ ਗਪੌੜ ਸੰਖ ਦੇ ਕੰਨ 'ਚ ਸਕੀਮ ਦੱਸੀ ਕਰਕੇ ਘੁਰਰ। ਕਹਿੰਦਾ, ਐ ਕਰੀਂ ਵੀ ਜਦੋਂ ਜੱਜ ਸਾਹਿਬ ਤੈਨੂੰ ਕੋਈ ਵੀ ਗੱਲ ਪੁੱਛਿਆ ਕਰਨਗੇ, ਤੂੰ ਕਰ ਦਿਆ ਕਰੀਂ ਹੁਰਰ। ਕੋਈ ਵੀ ਕੁਛ ਵੀ ਕਹੇ, ਬਸ ਤੂੰ ਕਰ ਦਿਆ ਕਰੀਂ ਹੁਰਰ।
ਲਓ ਜੀ, ਗਪੌੜ ਸੰਖ ਨੇ ਕੋਰਟ 'ਚ ਹਰੇਕ ਗੱਲ ਤੇ ਹੁਰਰ ਵਾਲਾ ਨਾਰਾ ਧਰਤਾ। ਵਕੀਲ ਸਾਹਿਬ ਨੇ ਗਪੌੜ ਸੰਖ ਕੋਰਟ 'ਚ ਮੰਦਬੁੱਧੀ ਸਾਬਤ ਕਰਤਾ। ਉਦੋਂ ਬਾਅਦ ਜੱਜ ਸਾਹਿਬ ਨੇ ਆਖਰੀ ਫੈਸਲਾ ਸੁਣਾਤਾ। ਵਕੀਲ ਦੀ ਹੁਰਰ ਨੇ ਗਪੌੜ ਸੰਖ ਬਰੀ ਕਰਾਤਾ। ਲਓ ਵੀ, ਜਦੋਂ ਸਾਰਾ ਕੰਮ ਧੰਦਾ ਬਣ ਗਿਆ, ਨਿਬੜ ਗਿਆ, ਐਨ ਕਹਾਣੀ ਸਿਰੇ ਲੱਗ ਗਈ, ਵਕੀਲ ਲਿਆ ਕੇ ਗਪੌੜ ਸੰਖ ਨੂੰ ਦਫ਼ਤਰ 'ਚ ਕਹਿੰਦਾ, ਲੈ ਵੀ ਮਿੱਤਰਾ, ਹੁਣ ਤੇਰਾ ਸਾਰਾ ਕੰਮ ਕਰਾਤਾ ਜਿਵੇਂ ਉਧਰ ਕਰਿਆ। ਹੁਣ ਧਰ ਕੇ ਨਾ ਸ਼ਰਤ ਮੁਤਾਬਕ ਮੇਰੀ ਮੋਟੀ ਜੀ ਫੀਸ ਨਾਲੇ ਗਿਫਟ ਕਰਕੇ ਸ਼ੁਰ। ਗਪੌੜ ਸੰਖ ਨਿਕਲ ਕੇ ਵਕੀਲ ਦੇ ਚੈਂਬਰ ਦੇ ਵਿੱਚੋਂ ਬਾਹਰ, ਵਕੀਲ ਕਣੀ ਕਰਤੀ, ਕਹਿੰਦਾ ਹੁਰਰ। ਵਕੀਲ ਸਾਹਿਬ ਆਇਆ ਪੂਰੇ ਗੁੱਸੇ 'ਚ, ਭੱਜ ਕੇ ਜੇ ਪੈ ਗਿਆ, ਕਹਿੰਦਾ ਓਏ ਹੁਣ ਤੂੰ ਮੇਰੇ ਆਈਡੀਏ ਨਾਲੇ ਮੈਨੂੰ ਹੀ ਠੱਗਦਾ। ਗਪੌੜ ਸੰਖ ਕਹਿੰਦਾ ਵੀ ਵਕੀਲ ਸਾਹਿਬ, ਗੁੱਸਾ ਕਰ ਗਿੱਲਾ ਕਰ, ਹੁਣ ਤਾਂ ਹੁਰਰ ਫਿਰ ਸਾਰਿਆਂ ਵਾਸਤੇ ਹੀ ਐ, ਤੂੰ ਕੀ ਮੇਰਾ ਬਾਹਮਣ ਲੱਗਦਾ?
ਹੈਲੋ।
ਸੋ ਭਰਾਵੋ, ਹੁਣ ਤਾਂ ਹੁਰਰ ਨੂੰ ਵਕੀਲ ਵਾਂਗੂ ਬੈਠ ਕੇ ਦੇਖਣਾ ਪਊ, ਪੂਰੇ ਜੋਬਨ ਤੇ ਐ। ਕਦੇ ਤਾਂ ਅਕਾਲੀਆਂ ਕਾਂਗਰਸੀਆਂ ਨੂੰ ਟਿਕਟਾਂ ਦੇ ਕੇ ਪੁਰਾਣੇ ਵਰਕਰਾਂ ਕਣੀ ਨੂੰ ਕਰਦੇ ਨੇ, ਕਦੇ ਇਹੀ ਹੁਰਰ ਪੱਤਰਕਾਰਾਂ ਮੂਹਰੇ ਧਰਦੇ ਨੇ। ਹੁਣ ਤੱਕ ਹੁਰਰ ਬੀਬੀਆਂ ਦੇ ਹਜ਼ਾਰ ਹਜ਼ਾਰ ਨੂੰ ਹੋ ਗਈ, ਵਿੱਚੇ ਹੁਰਰ ਦੇ ਸੋਲਾਂ ਮੈਡੀਕਲ ਗੋਤੇ ਖਾ ਗਏ, ਵਿੱਚੇ ਮਾਲਵਾ ਨਹਿਰ ਖੋ ਗਈ।
ਹੈਲੋ।
ਸੋ ਭਰਾਵੋ, ਹੁਣ ਪੰਗਾ ਲੈਣ ਦਾ ਕੋਈ ਫਾਇਦਾ ਨਹੀਂ, ਹਲੇ ਤਾਂ ਹੁਰਰ ਦੇ ਮਾਲਕ ਪੂੰਛਾਂ ਚੱਕ ਚੱਕ ਐਂ ਹੀਕਣਗੇ। ਬਸ ਇੱਕ ਗੱਲ ਦਾ ਧਿਆਨ ਰੱਖਿਓ, ਕਿਤੇ ਫੇਰ ਨਾ ਗਲੀਸ ਦੀ ਉਂਗਲੀ ਲਾ ਦਿਓ। ਹੁਣ ਤਾਂ ਹੁਰਰ ਦੇ ਜਿਹੜੇ ਲੈਦਰ ਨੇ ਉਹ ਦੋ ਹਜ਼ਾਰ ਸਤਾਈ ਚ ਜਾ ਕੇ ਚੀਕਣਗੇ।
ਹੈਲੋ।
ਐਨਾ ਸੱਚ ਨਾ ਬੋਲਿਆ ਕਰ, ਤੈਨੂੰ ਚੁੱਕ ਲੈਣਗੇ।